ਮੇਰੀ ਗੱਲ ਸੁਣੋ,
ਹਾਂ।
ਇਹ ਨਾ ਕੱਲ ਦੇ ਆਉਂਦਾ ਪੈਸੇ ਦੁਕਾਨ ਤੇ ਜਮ੍ਹਾਂ ਕਰਾਇਆ ਵਾ, ਤੇ ਇਹਦੇ ਨਾਲ ਜਾਓ ਤੇ ਇਹਨੂੰ ਬੂਫਰ ਲੈ ਦਿਓ ਜਿੱਦਾਂ ਦੇ ਆਂਦਾ ਵਾ, ਤੇ ਚਾਰ ਕੁ ਹਜ਼ਾਰ ਦੇ ਬੜੇ ਵਧੀਆ ਆ ਜਾਣੇ ਆ। ਇੰਨੇ ਜ਼ਿਆਦਾ ਮਹਿੰਗੇ ਕੀ ਕਰਨੇ ਆ, ਤੇ ਬਾਕੀ ਪੈਸੇ ਲੈ ਆਇਓ। ਨਾਲੇ ਹਜ਼ਾਰ ਰੁਪਈਆ ਮੰਮੀ ਨੇ ਮੇਰਾ ਘੱਲਿਆ ਵਾ, ਤਾਂ ਵੀ ਨਾਲ ਹੀ ਦੇ ਆਇਆ ਉੱਥੇ।
ਪੰਜ ਹਜ਼ਾਰ ਦਿੱਤਾ ਸੀ ਉਹਨਾਂ ਨੇ?
ਛੇ, ਪੰਜ ਇਹਦਾ ਤੇ ਚਾਰ ਮੇਰਾ।
ਕੋਈ ਨਹੀਂ, ਦੀਵਾਲੀ ਲਾਗੇ ਲੈ ਆਵਾਂਗੇ।
ਤੇ ਆ ਗਈ ਦੀਵਾਲੀ, ਆ ਗਈ ਆ ਦੀਵਾਲੀ ਲਾ
ਤੇ ਹੁਣ ਲੈ ਆਉਣੇ ਆ।
ਨਾਲੇ ਕੋਈ ਕੋਈ ਗਿਫਟ ਮਿਲ ਜੂ ਨਾਲ।
ਕੇ ਕੀ ਲਿਆਉਣੇ ਆ?
ਤੇ ਪਹਿਲਾਂ ਕੋ ਦੇ ਆਇਆ ਪੈਸੇ ਉੱਥੇ?
ਮੈਂ ਜਦੋਂ ਵਰਤੇ ਜਾਂਦੇ ਆ। ਕੋਈ ਨਹੀਂ, ਦੀਵਾਲੀ ਲਾਗੇ ਲੈ ਆਵਾਂਗੇ, ਅੱਜ ਜ਼ਰੂਰੀ ਲਿਆਉਣੇ ਆ?
ਨਹੀਂ, ਚੱਲ ਤੂੰ।
ਐਸੇ ਗੱਲੋਂ ਮੈਂ ਗੁੱਸੇ ਹੋਣ ਡਈ ਵੀ ਜੇ ਨਖੱਤੇ ਤੈਨੂੰ ਉਹਨੇ ਦਿੱਤੇ ਤੇ ਪੈਸੇ ਘਰ ਤੇ ਲੈ ਕੇ ਆ, ਤੁਸੀਂ ਨਾਲ ਜਾਂਦੇ ਤੇ ਲੈ ਕੇ ਦਿੰਦੇ, ਏਦਾਂ ਦੇ ਤੇ ਕੰਮ ਕਰਦਾ ਵਾ ਇਹ।
ਆਹੋ, ਚੱਲ ਮੈਂ ਚੱਲਦਾ ਤੇਰੇ ਨਾਲ, ਲੈ ਆਉਨੇ ਆ।
ਹੈਂ, ਮੈਂ ਨਹੀਂ ਜਾਣਾ।
ਆਹ ਛੇ ਹਜ਼ਾਰ ਰੁਪਈਆ ਦਿੱਤਾ ਰਕਮ।
ਮੈਂ ਪੱਠੇ ਨਹੀਂ ਪਾਉਣੇ ਹਲੇ, ਵੱਢ ਵੱਢ ਕੇ ਲਿਆਂਦੇ ਕੁਤਰਨ ਵਾਲੇ ਪਏ ਹਲੇ। ਨਾਲੇ ਹਲੇ ਯਾਰ ਰਹਿਣ ਤੋਂ, ਦੀਵਾਲੀ ਲਾਗੇ ਗਿਫਟ ਮਿਲੂਗਾ, ਮੈਂ ਅੱਜ ਹੀ ਲੈ ਆਉਣੇ ਸੀ ਉਦਾਂ ਨਹੀਂ ਤੇ।
ਵੇ ਭਰਾਵਾ ਰਹਿਣ ਦੇ, ਗਿਫਟ ਹੀ ਗਿਫਟ ਵਾ। ਜਦੋਂ ਨੂੰ ਦੀਵਾਲੀ ਆਉਣੀ ਤੇਰੇ ਵਰਗੇ ਨੇ ਉੱਥੋਂ ਲਿਆ ਲਿਆ ਕੇ ਫੇਰ ਖਾ ਲੈਣੇ ਆ।
ਹਾਂ।
ਜਿਹੜੀ ਚੀਜ਼ ਆਉਂਦੀ ਆ ਘਰ ਦੇ ਵਿੱਚ ਆਉਂਦੇ, ਸਾਨੂੰ ਨੀ ਚਾਹੀਦਾ ਗਿਫਟ। ਮਾਂ ਮੇਰੀ ਨੇ ਰਕਮ ਰੁਪਈਆਂ ਦੀ ਦਿੱਤੀ ਆ, ਇੱਥੇ ਤੇ ਲੋਕ ਆਂਦੇ ਸੀ ਨੰਗ ਵਾ। ਆਹ
ਨੂੰ ਸੁਣਾਈਆਂ ਕਰਨ ਦੀ ਲੋੜ ਨਹੀਂ ਆ। ਮੈਂ ਤਾਂ ਬੂਫਰਾਂ ਤੇ ਭੰਗੜਾ ਨਹੀਂ ਪਾਉਣਾ। ਤੇ ਦੂਸਰੀ ਗੱਲ, ਪੈਸਾ ਉਹਨੂੰ ਕੋਈ ਨਹੀਂ ਮਿਲਿਆ, ਤੇਰੀ ਮਾਂ ਦੀ ਕਿੱਲ ਨਹੀਂ ਜਿਹੜੀ ਪੈਸੇ ਦੇ ਦੂਗੀ।
ਲੈ ਹੱਦ ਹੋ ਗਈ ਤੁਹਾਡੇ ਵਾਲੀ।
ਆਹੋ, ਇੱਥੇ ਤੂੰ ਸ਼ਰਤ ਰੱਖ ਲਈ, ਜੇ ਪੈਸਾ ਨਿਕਲੂ ਤੇ ਗੱਲ ਕਰੀ।
ਤੇ ਦੱਸ ਝੂਠ ਬੋਲਦਾ ਵਾ?
ਚਲੋ
ਤਾਂ ਹੀ ਤੇ ਕਹਿਣ ਡਈ ਆ, ਭੰਗੜਾ ਭਾਵੇਂ ਤੁਸੀਂ ਬੂਫਰਾਂ ਤੇ ਪਾਉਣਾ ਭਾਵੇਂ ਨਹੀਂ ਪਾਉਣਾ, ਤੁਹਾਨੂੰ ਦੱਸਣਾ ਵਾ ਵੀ ਮਿਲੇ ਆ।
ਹੂੰ ਚੰਗਾ।
ਨੰਗ ਦੱਸਦੇ ਹੀ ਨਾ ਕੱਲ ਉਹਨਾਂ ਨੂੰ ਵੀ ਨੰਗ ਵਾ ਤੇਰਾ ਤੇ ਮਾਂ ਪਿਓ ਦਿੱਤਾ ਕੱਖ ਨਹੀਂ ਆ।
ਹਾਂ,
ਉਹ ਚੱਲ ਠੀਕ ਆ, ਤੁਸੀਂ ਐਵੇਂ ਨਾ ਸਿਰ ਲਾ ਲਓ, ਅਸੀਂ ਲੈ ਆਉਨੇ, ਹੁਣੇ ਲੈ ਆਉਨੇ ਆ।
ਨਹੀਂ ਹੈ ਹੀ ਨੰਗ ਵਾ, ਹੈ ਹੀ ਨੰਗ ਵਾ।
ਮੈਂ ਉਹੋ ਤੇ ਕਹਿਣ ਡਈ ਆ ਵੀ ਜਾ ਕੇ ਲਿਆ ਦੋ ਤੇ ਕੰਮ ਨਿਬੜੇ, ਨਾਲੇ ਜਿਹੜੇ ਨੰਗ ਦੱਸਦੇ ਇਹਨਾਂ ਨੂੰ ਵੀ ਪਤਾ ਲੱਗੇ। ਤੇ ਹੋਰ ਕੀ ਆ, ਪਤਾ ਕਿੰਨੀਆਂ ਗੱਲਾਂ ਕੀਤੀਆਂ ਮੰਮੀ ਨੇ ਆਉਂਦਾ ਹੀ। ਅਜੇ ਉਹਨੇ ਪਾਣੀ ਵੀ ਨਹੀਂ ਪੀਤਾ ਮੁੰਡੇ ਨੇ ਤੇ
ਕੋਈ ਨਹੀਂ, ਆ ਜਾਣਗੇ, ਕੱਲ ਆ ਜਾਣਗੇ।
ਫੇਰ ਬੂਫਰ ਆਉਣਗੇ ਘਰ ਤੇ ਪਤਾ ਲੱਗੂ, ਵੇਖੋ ਵੀ ਕਿੰਨੇ ਕੁ ਬੂਫਰਾਂ ਲਈ ਪੈਸੇ ਦਿੱਤੇ ਨੇ।
ਫੇਰ ਤੇ ਪਤਾ ਲੱਗਣਾ ਹੀ ਆ ਜਦੋਂ ਬੱਚੇ।
ਠੀਕ ਆ, ਠੀਕ ਆ।
ਚੱਲ ਮੇਰੇ ਨਾਲ।
ਨਹੀਂ, ਨਾਲ ਨਹੀਂ, ਹਲੇ ਪੱਠੇ ਪਾਉਣ ਵਾਲੇ ਆ। ਕੋਈ ਨੀ।
ਹਾਏ ਹਾਏ ਵੇ, ਤੈਨੂੰ ਕੀ ਹੋ ਗਿਆ? ਮਾਰਨੀ ਆ ਕਿ ਜਾ ਕੇ ਜਾਨ ਲੈ ਕੇ ਆ ਹੁਣ। ਪਹਿਲਾਂ ਤਾਂ ਛੇਤੀ ਨਾਲ ਪੈਸੇ ਵੀ ਆਉਂਦਾ ਉੱਥੇ ਤੇ ਆਇਆ ਰਾਹ ਦੇ ਵਿੱਚ ਹੀ।
ਗੁਰਵਿੰਦਰ
ਚੱਲ ਤੂੰ, ਮੈਂ ਆਪੇ ਲੈ ਆਉਣਾ, ਤੂੰ ਮੈਨੂੰ ਦੱਸ ਕਿਹੜੀ ਦੁਕਾਨ ਤੇ ਦੇ ਗਿਆ।
ਕਿਹਨੂੰ ਰੜਿਆੜ ਦਾ ਕਿ ਦੂਜੇ ਨੂੰ?
ਹਾਂ, ਰਿਆਤੀ ਸੈਂਟਰ ਕੀੜੀ ਰੋਡ ਵਾਲੇ।
ਹਾਂ, ਉਹਨੂੰ ਕਹ ਮੁੰਡਾ ਕੱਲ ਛੇ ਹਜ਼ਾਰ ਰੁਪਈਆ ਦੇ ਗਿਆ ਸੀ, ਤੇ ਵੇਖ ਲਿਓ ਆਪਣੇ ਹਿਸਾਬ ਨਾਲ ਜ਼ਿਆਦਾ ਮਾੜੇ ਵੀ ਨਾ ਹੋਣ। ਕਿ ਨਾਲ ਜਾਣਾ, ਨਾਲ ਜਾਣਾ ਨਾਲੇ
ਚਲੋ ਠੀਕ।
ਨਹੀਂ, ਨਾਲ ਨਹੀਂ ਐਂ ਕਰਨਾ ਮੈਂ।
ਆਪਣੀ ਪਸੰਦ
ਫੇਰ ਤੂੰ ਕਹਿਣਾ ਵੀ ਕਿੱਦਾਂ ਦੇ ਲੈਣ ਦੇ ਆ, ਫਲਾਣਾ ਲੈਣ ਦਾ, ਢੀਂਗੜਾ ਲੈਣ ਦਾ। ਚੱਲ।
ਆਪਣੀ ਪਸੰਦ ਲੈ ਆਵੀਂ, ਆਪਣੀ ਪਸੰਦ ਲੈ ਆਵੀਂ।
ਹੈਂ?
ਉੱਠ।
ਨਹੀਂ ਨਹੀਂ, ਮੈਂ ਪੱਠੇ ਪਾਉਣੇ ਆ।
ਹਾਏ ਨਾ ਖੱਤਿਆ ਅੱਜ ਤੈਨੂੰ ਪੱਟ।
ਅੱਜ ਬੜਾ ਪੱਠਿਆਂ ਦਾ ਇਹਨੂੰ ਲਾਲਚ ਹੋਣ ਡਿਆ, ਅੱਗੇ ਤੇ ਕਰਦਾ ਨਹੀਂ।
ਉੱਠ ਉੱਠ,
ਤੇ ਘਰ ਨਹੀਂ ਆਪਣਾ ਵੇਖਣਾ, ਡੰਗਰ ਦੁੱਧ ਨਹੀਂ ਚੋਣਾ ਸ਼ਾਮਾਂ ਨੂੰ।
ਹਾਏ ਉੱਠ, ਕੱਪੜੇ ਦਵਾਂ ਪਾ ਕੇ ਚ।
ਨਹੀਂ,
ਵਧੀਆ ਲੈ ਗਈ, ਵਧੀਆ। ਉੱਠ।
ਕੋਈ ਨਹੀਂ, ਜਿੱਦਾਂ ਦੇ ਲਿਆਓ ਵੀ ਠੀਕ ਆ। ਮੈਂ ਪੱਠੇ ਪਾਉਣੇ ਆ, ਮੈਂ ਪੱਠੇ ਪਾ ਲਾਂ।
ਹਾਏ ਗਰ ਕੀ ਗਿਆ ਵਾ
ਇਹਨੂੰ ਕੀ ਹੋ ਗਿਆ ਅੱਜ?
ਹੋ ਗਿਆ।
ਨਖੱਤਾ ਅੱਧਾ ਗਰਮੀ ਚ ਜਾਣ ਤੋਂ ਕਹਿਣ ਡਿਆ ਹੋਣਾ ਨਾ ਤੁਸੀਂ ਲਿਆਓ, ਮੇਰਾ ਤਾਂ ਹਜ਼ਾਰ ਮੋੜ ਕੇ ਲਿਆ ਕੇ ਦਿਓ, ਮੇਰੇ ਵੀ ਉੱਥੇ ਨਾਲ ਹੀ ਦੇ ਆਇਆ ਵਾ। ਜੋ ਏਦਾਂ ਚੱਲ ਜੋ,
ਚੱਲ ਮੈਂ ਜਾਣਾ।
ਚੱਲ ਮੇਰਾ ਬਟੂਆ ਫੜਾਈ ਉੱਥੋਂ।
ਸਬਜ਼ੀ ਵੀ ਲਈ ਆਇਓ ਨਾਲੇ।
ਸਬਜ਼ੀ ਵੀ ਲੈ ਆਉਂਗਾ।
ਨੀ ਦਵਿੰਦਰ, ਨੀ ਉਹਨੂੰ ਲਾ ਕੁੜੀ ਨੂੰ ਫੋਨ। ਨੀ ਮੈਨੂੰ ਤਾਂ ਰਾਤ ਨੀਂਦ ਨਹੀਂ ਆਈ, ਕਿਤੇ ਹੋਰ ਤਰ੍ਹਾਂ ਹੋਣ ਡਿਆ ਵਾ।
ਉਹਨੂੰ ਹੀ ਲਾਉਣ ਡਈ ਮੰਮੀ, ਲੱਗਣ ਨਹੀਂ ਡਿਆ, ਬਿਜੀ ਆਉਣ ਡਿਆ ਸੀ।
ਮੁੜ ਕੇ ਕਿਤੇ ਦੱਸਿਆ ਹੀ ਨਹੀਂ ਕਿ ਵਾਇਸ ਹੋਏ ਵੀ ਕਿੱਦਾਂ ਹੋਏ ਤੇ ਕਿੱਦਾਂ ਨਹੀਂ।
ਆ ਲੱਗ ਗਿਆ ਈ।
ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਕਰਨ ਡਈ ਆ?
ਹਾਂ ਨੀ ਬਸ ਕੰਮ ਧੰਦਾ।
ਤੇ ਮੈਨੂੰ ਦੱਸਿਆ ਹੀ ਨਹੀਂ ਮੁੜ ਕੇ, ਮੈਂ ਸੁੱਕਣੇ ਪਈ ਇੱਧਰ।
ਦੱਸਣਾ ਕੀ ਮੰਮੀ, ਮੈਨੂੰ ਵੀ ਨਹੀਂ ਕੱਲ ਦਾ ਦੱਸਣ ਡਿਆ ਤੇ ਆ ਬੜੇ ਤਰਲੇ ਮਿੰਨਤਾਂ ਮੈਂ ਰਾਤੀ ਮੇਰੇ ਨਾਲ ਸੁੱਤਾ ਸੁੱਤੇ ਪਏ ਦੇ ਕੀਤੇ ਤੇ ਰਾਤੀ ਦੱਸਿਆ ਹੀ ਉਹ ਵੀ ਮੈਂ ਦੁਕਾਨ ਤੇ ਜਮ੍ਹਾਂ ਕਰਾਇਆ। ਮੈਂ ਕਿਹਾ ਅੰਤਰਿਆ ਘਰ ਲਿਆਉਣਾ, ਉੱਥੇ ਉਹ ਜਮ੍ਹਾਂ ਕਰਾਇਆ। ਕਹਿੰਦਾ ਜੇ ਮੈਂ ਘਰ ਲਿਆਉਂਦਾ ਤਾਂ ਤੁਸੀਂ ਤੇ ਮੇਰੇ ਖਰਚ ਲੈਣੇ ਸੀ ਤੇ ਬੂਫਰ ਮੈਨੂੰ ਫੇਰ ਨਹੀਂ ਲੈ ਕੇ ਦੇਣੇ।
ਆ ਵੇਖ ਲਾ, ਮੈਂ ਤੈਨੂੰ ਆਖਿਆ ਨਾ ਪਤਿਆਸ ਤੇ ਆ ਕੇ ਪੁੱਛ, ਪੈਸੇ ਲੈ ਗਿਆ ਵਾ, ਤੈਨੂੰ ਆਂਦਾ ਦਿੱਤੇ ਹੀ ਨਹੀਂ ਉਹਨਾਂ।
ਹਾਂ ਆਹੋ, ਤੇ ਗੁੱਸੇ ਵੀ ਬੜਾ ਕਰਦੀ ਸੀ, ਮਾਤਾ ਦੀਆਂ ਗੱਲਾਂ ਸੁਣ ਲਾ, ਮਾਤਾ ਕਹਿੰਦੇ ਨੰਗ ਵਾ ਨਾ ਨੰਗਾ ਨੇ ਕੀ ਦੇਣਾ ਵਾ, ਉੱਥੋਂ ਨੀ ਕੋਈ ਆਸ ਉਮੀਦ।
ਤੇ ਮੈਂ ਆਖਿਆ ਦਾ ਆਹੋ ਮੈਂ ਆਖਿਆ
ਮੈਨੂੰ ਗੁੱਸਾ ਬੜਾ ਜੀ ਤੇ ਕਰੇ ਪਹਿਲਾਂ ਇਹਨੂੰ ਦੱਸਾਂ ਵੀ ਨੰਗ ਹੁੰਦੇ ਕੀ ਆ, ਫੇਰ ਮੈਂ ਛੱਡ ਪਰੇ ਮਨਾ, ਇਹਦਾ ਤੇ ਹੁਣ ਦਿਮਾਗ ਖਰਾਬ ਤੇ ਮੈਂ ਨਾਲ ਓਦਾਂ ਦੀ ਥੋੜੀ ਹੋ ਜਾਣਾ ਵਾ।
ਵੇਖ ਲਾ, ਜਿਹੜੀ ਮੇਰੇ ਦਿਲ 'ਚ ਉਹ ਗੱਲ ਹੋਈ ਨਾ, ਮੈਂ ਆਖਿਆ ਉਹਨੇ ਗੱਲਾਂ ਵੀਹ ਵੀਹ ਬਣਾਉਣੀਆਂ ਦਾਦੀ ਨੇ।
ਮੈਂ ਤੇ ਦੱਸਿਆ ਫਿਰ ਸਵੇਰੇ ਦੇ ਪਿਓ ਨੂੰ ਮੈਂ ਕਿਹਾ ਹੁਣ, ਮੈਂ ਕਿਹਾ ਵੀ ਜਾ ਤੇ ਮੁੰਡੇ ਨੂੰ ਨਾ ਬੂਫਰ ਲਿਆ ਦੇ ਦੁਕਾਨ ਤੋਂ ਤੇ ਨਾਲੇ ਮੇਰੇ ਪੈਸੇ ਮੋੜ ਲਿਆਈ ਵੀ ਚਾਰ ਸਾਢੇ ਚਾਰ ਹਜ਼ਾਰ ਦੇ ਬੜੇ ਵਧੀਆ ਆ ਜਾਣੇ ਆ ਤੇ ਨਾਲੇ ਆਪ ਜਾ ਕੇ ਵੇਖ ਕੇ ਲਿਆ ਦੇ। ਤੇ ਹੁਣ ਜਾਣ ਨੀ ਉਹ ਡਿਆ, ਕੱਲ ਹਵਾ ਦੇ ਵਿੱਚ ਆਇਆ ਨਾ ਤੁਹਾਡੇ ਕੋਲ ਆਵਾ ਲੇਟ ਹੀ ਹੋ ਗਿਆ ਤੇ ਅੰਤਰੇ ਤੇ ਭਾਵੇਂ ਠੀਕ ਨਾ ਹੋਵੇ, ਕਹਿਣ ਡਿਆ ਮੈਂ ਨਾਲ ਨੀ ਜਾਣਾ।
ਹਾਂ।
ਤੇ ਮੈਂ ਕਿਹਾ ਚੱਲ ਤੁਸੀਂ ਜਾ ਕੇ ਲਿਆ ਦਿਓ।
ਚੱਲ ਆਪ ਦੋਵੇਂ ਜੀ ਚੱਲ ਜਾਓ, ਪਸੰਦ ਕਰਕੇ ਲਾਓ ਤੇ ਜਦੋਂ ਲੈਣ ਦੇ ਨਾ ਮੂੰਹ ਫਰ।
ਨਾ ਇਹਨਾਂ ਨੂੰ ਘਲਾਤਾ ਮੈਂ, ਇਹੋ ਹੀ ਚਲ ਗਏ ਆ, ਇਹੋ ਹੀ ਚਲ ਗਏ ਲੈਣ।
ਮੇਰੀ ਗੱਲ ਸੁਣ, ਜਦੋਂ ਫਿਰ ਆ ਜਾਊਗਾ ਨਾ ਪਿੰਦਰ ਸੋਂ ਲੈ ਕੇ ਤੇ ਮੈਨੂੰ ਫੋਨ ਕਰੀ ਵੀ ਲੈਂਦੇ ਆ।
ਹਾਂ ਹਾਂ, ਫੋਨ ਵਿੱਚ ਗਾਣੇ ਲਾ ਕੇ ਵਜਾ ਕੇ ਰੀਲ ਬਣਾ ਕੇ ਘੱਲਾਂਗੇ ਤੁਹਾਨੂੰ।
ਆਹੋ।
ਵੇਖਣਾ ਹੀ ਫਿਰ।
ਚੱਲ ਕਦੇ ਦਾ ਮੇਰਾ ਦੋਤਾ ਆਂਦਾ ਮੂੰਹ ਫਰ ਲੈਣੇ, ਮੂੰਹ ਫਰ ਲੈਣੇ, ਲਿਆ ਦੋ।
ਆਹ ਤੇ ਪਰ ਇਹਨੇ ਮੈਨੂੰ ਬੜਾ ਤਾਨੇ ਮੀਨੇ ਪਾਇਆ ਕੱਲ ਦਾ, ਖਪਾ ਦਿੱਤਾ ਬਸ ਉਹਦਾ ਇਹਨੇ ਮੈਨੂੰ ਵੀ ਪੈਸੇ ਮੈਂ ਮੰਗਦੀ ਰਹੀ ਤੇ ਕਦੀ ਕੁਛ ਕਦੀ ਕੁਛ, ਤੇ ਹਾਂ ਰਾਤੀ ਦੱਸਿਆ ਹੀ ਉਹ ਵੀ ਮੈਂ ਦੁਕਾਨ ਤੇ ਜਮ੍ਹਾਂ ਕਰਾਇਆ। ਫੇਰ ਮੇਰੀ ਜਾਨ ਚ ਜਾਨ ਪਈ, ਮੈਂ ਕਿਹਾ ਹਾਏ ਹਾਏ ਮੰਮੀ ਨੇ ਵੀ ਮੇਰੇ ਨਾਲ ਫੌੜਾ ਹੀ ਮਾਰਿਆ, ਛੇ ਹਜ਼ਾਰ ਰੁਪਈਏ ਦੇ ਪਿੱਛੇ ਝੂਠ ਮਾਰਿਆ ਨਹੀਂ, ਮੈਂ ਕੀ ਜਵਾਬ ਦਊਂਗੀ ਇਹਨਾਂ ਨੂੰ।
ਚੱਲ ਦੀਵਾਲੀ ਦਾ ਚੱਲ ਦੀਵਾਲੀ ਦਾ ਗਿਫਟ ਹੀ ਸਹੀ ਦੋਤੇ ਨੂੰ।
ਆਹੋ ਏਦਾਂ ਹੀ ਆ ਕਿ ਚਲੋ ਕੋਈ ਨੀ।
ਹਾਂ। ਤੇ ਦਵਿੰਦਰ ਨੂੰ ਮੈਂ ਕਹਿਣ ਡਈ ਮੈਨੂੰ ਫੋਨ ਲਾ ਕੇ ਦੇ।
ਤੇ ਚਲੋ ਠੀਕ ਵਾ, ਮੈਂ ਹਾਂ ਮੈਂ ਨਾ ਹੁਣ ਥੋੜਾ ਜਿਹਾ ਕੰਮ ਕਰਨਾ ਵਾ, ਵਿਹਲੀ ਹੋ ਕੇ ਲਾਉਂਗੀ।
ਹੁਣ ਇਹ ਨਾ ਸਾਨੂੰ ਹੋਵੇ ਵੀ ਇਧਰੋਂ ਲਾਈਏ ਤੇ ਫੇਰ ਤੂੰ ਚੁੱਕੇ, ਫੋਨ ਲਾ ਦੇ ਜਦੋਂ ਮੂੰਹ ਘਰ ਆ ਗਏ।
ਫੋਨ ਲਾ ਦੂੰ ਮੈਂ, ਫੋਟੋਆਂ ਪਾ ਦੂੰਗੀ ਖਿੱਚ ਕੇ ਤੇ ਦਵਿੰਦਰ ਨੂੰ ਕਹੀਂ ਵੀ ਮੈਨੂੰ WhatsApp ਤੇ ਵਿਖਾ ਲੈ ਫੋਟੋਆਂ, ਡਿਜ਼ਾਈਨ ਪਾਉਂਗੀ।
ਚੰਗਾ ਚੰਗਾ, ਸਤਿ ਸ੍ਰੀ ਅਕਾਲ।
ਕੀ ਆਂਦੀ ਆ?
ਆਂਦੀ ਆ ਚੱਲ ਗਿਆ ਵਾ ਪਿੰਦਰ ਸੋਂ ਮੁਫਰ ਲੈਣ।
ਪੈਸੇ ਮਿਲ ਗਏ ਆ?
ਆਹੋ ਜਮਾ ਕਰਾ ਗਿਆ ਸੀ ਲੱਲੂ।
ਨੀ ਭੈਣੇ ਸ਼ੁਕਰ ਪਰਮਾਤਮਾ ਦਾ, ਰੋਟੀ ਨਹੀਂ ਲੰਘਣ ਡਈ, ਛੇ ਹਜ਼ਾਰ ਰਕਮ ਕੇ ਥੋੜੀ ਹੁੰਦੀ ਆ।
ਹਾਂ ਪਤਾ ਕੀ ਗੱਲ, ਆਪਣੀ ਦਾ- ਦਾਦੀ ਦੇ ਹੁੰਦਿਆਂ ਦੱਸਣ ਡਿਆ ਤੇ ਮੈਂ ਕਿਹਾ ਦਾਦੀ ਨੇ ਤਾਂ ਸੁਹਾਨਾ ਕਰ ਦੇਣਾ ਵੀ ਉਹਨਾਂ ਕੀ ਦੇਣਾ ਤੈਨੂੰ।
ਹੈਂ ਹਾਏ ਆਪੇ ਆਹ ਤੇ ਅਗਲੀ ਨੇ ਤੇ ਕਹਿਣਾ ਉਹਦੇ ਨੰਗ ਦੱਸਦੀ ਹੋਣੀ ਆ।
ਹੈਂ ਆਖਿਆ ਵੀ ਆਊਗਾ।
ਆਖਿਆ ਵੀ ਉਹ ਉਹਦੀ ਜ਼ਬਾਨ ਉਹਦਾ ਰਹਿਣ ਵਾਲੀ ਨਹੀਂ ਆ।
ਆਹੋ।
ਤੇ ਚੱਲ ਸ਼ੁਕਰ ਆ। ਤੇ ਨਹੀਂ ਐਡਾ ਚਲਾਕ ਨੀ ਆਪੇ ਜਮਾ ਕਰ ਗਿਆ ਉੱਥੇ।
ਹਾਂ ਆਪੇ ਹੀ ਵੀ ਆਂਦੀ ਆ ਵੀ ਆਂਦਾ ਸੀ ਵੀ ਤੁਸੀਂ ਖਰਚ ਦੇਣੇ ਆ।
ਹੁਣ ਚੱਲੇ ਲੈਣ?
ਚੱਲ ਗਿਆ ਪਿੰਦਰ ਸੋਹ ਤੇ ਘਰੇ ਹੀ ਆ ਪ੍ਰੀਤ। ਤੇ ਮੈਂ ਤੂੰ ਦੱਸ ਦਈ ਵੀ ਜਦੋਂ ਆ ਗਏ।
ਚੱਲ ਵਧੀਆ ਵਧੀਆ। ਆ ਵੀ ਆ ਗਏ ਆ।
ਹਾਂ
ਮੈਨੂੰ ਤਾਂ ਅਜੇ ਵੀ ਨੀ ਯਕੀਨ ਜਿਹਾ ਆਉਂਦਾ ਲੱਲੂ ਜੇ ਤੇ।
ਗੌਰਵ
ਹਾਂ ਮੈਂ
ਵੇ ਨਿਕਲਿਆ, ਮੈਂ ਕੱਪੜੇ ਧੋਣੇ, ਦੁਪਹਿਰ ਚੜ ਗਈ, ਕਦੋਂ ਦਾ ਵੜਿਆ ਮੈਂ ਬਾਥਰੂਮ 'ਚ।
ਆਇਆ ਨਹੀਂ ਪਾਪਾ ਹਲੇ?
ਹਾਏ ਹਾਏ, ਜਦੋਂ ਦੇ ਪਾਪਾ ਗਏ ਉਦੋਂ ਦਾ ਅੰਦਰੇ ਵੜਿਆ, ਬਾਹਰ ਤਾਂ ਨਿਕਲਿਆ, ਤੂੰ ਕੀ ਕਹਿਣਾ ਉਹਨਾਂ ਨੂੰ?
ਮੈਨੂੰ ਢਿੱਡ ਪੀੜ ਹੋਣ ਡਈ, ਹਲੇ ਟਾਈਮ ਲੱਗਣਾ ਵਾ। ਓ ਯਾਰ ਆ ਜਾਨਾ ਵਾ, ਐਵੇਂ ਸਿਰ ਖਾਈ ਜਾਂਦੀ ਆ।
ਕਿੰਨਾ ਕੁ ਟਾਈਮ ਲੱਗਣਾ ਵਾ? ਇੰਨਾ ਚਿਰ ਹੋਇਆ ਅੰਦਰੇ ਮੁੜ ਕੇ ਮੁੜ ਕੇ ਹੁੰਦਾ ਹੋਣਾ ਵਾ।
ਲੱਗਣਾ ਟਾਈਮ ਹਲੇ। ਨਹੀਂ ਮੁੜਕੋ ਮੁੜਕੀ ਹੁੰਦਾ ਮੈਂ, ਤੂੰ ਰਹਿਣ ਦੇ ਮੈਨੂੰ ਇੱਥੇ ਹਲੇ।
ਕੋਈ ਗੱਲ ਵਾ?
ਉਹ ਨਹੀਂ ਠੀਕ ਹੈ, ਯਾਨੀ ਢਿੱਡ ਪੀੜ ਹੋਣ ਡਈ ਆ।
ਚਲ ਬਾਹਰ ਆ, ਜਵੈਣ ਜਵੂਨ ਪਾ ਕੇ ਚਾਹ ਦੇਵਾਂ।
ਆ ਜਾਨਾ ਵਾ ਯਾਰ।
ਅੰਤਰੇ ਨੂੰ ਪਤਾ ਨਹੀਂ ਕੀ ਹੋ ਗਿਆ ਵਾ, ਇੰਨਾ ਚਾਅ ਸੀ ਇਹਨੂੰ ਬੂਫਰਾਂ ਦਾ, ਜਦੋਂ ਦੇ ਬੂਫਰ ਲੈਣ ਗਏ ਆ ਬਾਥਰੂਮ ਵਿੱਚੋਂ ਨਹੀਂ ਨਿਕਲਣ ਡਿਆ। ਬੂਫਰ ਕਿੱਥੇ ਆ?
ਆਉਣ ਡੇ ਆ ਪਿੱਛੇ। ਕਿੱਥੇ ਆ ਉਹ ਮੁੰਡਾ?
ਆਉਂਦੇ ਆ ਅੰਦਰ ਹੀ ਆ।
ਕਿੱਥੇ ਆ? ਉਹਨੂੰ ਬਾਹਰ ਕੱਢ, ਬੂਫਰ ਲਵਾਵੇ।
ਕਿੱਦਾਂ ਦੇ ਆ? ਸੋਹਣੇ?
ਬੜੇ ਵਧੀਆ, ਮੈਂ ਤੈਨੂੰ ਦੱਸਦਾ, ਉਹਨੂੰ ਲਿਆ ਲੱਭ ਕੇ ਲਿਆ ਕਿੱਥੇ।
ਮੇਰਾ ਬਚ ਗਿਆ ਹਜ਼ਾਰ ਮੇਰਾ।
ਬਚ ਗਿਆ, ਬਚ ਗਿਆ ਤੇਰਾ, ਬਚ ਗਿਆ, ਸਾਰੇ ਬਚ ਗਏ ਆ। ਤੂੰ ਏਦਾਂ ਕਰ, ਉਹਨੂੰ ਲਿਆ, ਕਿੱਥੇ ਆ?
ਹੁਣੇ ਲਿਆਉਣੀ, ਵੇਖੀ ਆਉਂਦਾ ਕਿੱਦਾਂ।
ਹਾਂ,
ਗੋਰੇ ਵੇ ਗੋਰੇ, ਗੋਰਿਆ ਬੂਫਰ ਆ ਗਏ, ਆ ਜਾ। ਹਾਂ ਨਖੱਤਿਆ ਥੱਲੇ ਓਦਾਂ ਹੀ ਬੈਠਾ ਵਾ,
ਬੂਹਾ ਕਿੱਦਾਂ ਖੁੱਲ ਗਿਆ?
ਚਿੜਕਨੇ ਢਿੱਲੇ ਆ, ਥੱਲੇ ਕੋ ਬੈਠਾ, ਕੀ ਗੱਲ ਆ?
ਉਦਾਂ ਹੀ ਢਿੱਡ ਪੀੜ ਜਿਹੀ ਹੋਣ ਡਈ, ਮੈਂ ਇੱਥੋਂ ਹੀ ਬਹਿ ਜਾਊਂਗਾ ਲੋੜ ਪਈ।
ਆ ਨਖੱਤਿਆ ਬੂਫਰ ਲਾਈਏ, ਬਾਹਰ ਆਉਂਦੇ ਪਿੱਛੇ।
ਆ ਗਏ ਆ,
ਮੈਂ ਤੇਲ ਲੈ ਆਉਣਾ ਚੋਣ ਨੂੰ ਬੂਬਰਾਂ ਦਾ।
ਤੇਲ ਨਹੀਂ, ਮੈਂ ਦੇਸੀ ਘਿਓ ਚੋਨਾ ਵਾ, ਖਲੋ ਜਾ।
ਹਾਂ ਹਾਂ ਪਾਪਾ ਕਹਿੰਦੇ ਆਉਂਦਾ ਪਿੱਛੇ।
ਹਾਂ ਓਏ, ਕਿੱਥੇ ਪੈਸੇ ਦੇ ਗਿਆ ਸੀ?
ਆਉਂਦੇ ਆ। ਹੈਂ?
ਕਿਹੜੇ ਕਿਹੜੀ ਦੁਕਾਨ ਤੇ ਪੈਸੇ ਦੇ ਗਿਆ ਸੀ?
ਰਿਆੜ ਨੂੰ, ਰਿਆੜ ਨੂੰ।
ਪੁੱਛ ਨੂੰ, ਪੁੱਛ ਪੁੱਛ ਨੂੰ, ਪੁੱਛ ਪੁੱਛ ਨੂੰ।
ਹਾਏ ਕਿਉਂ ਮਾਰਨ ਡਏ ਹੋ?
ਉੱਥੇ ਮੇਰੀ ਬੇਇੱਜ਼ਤੀ ਕਰਾਤੀ ਆ, ਉੱਥੇ
ਜਾ ਤੇ ਜਾ।
ਕੀ ਹੋਇਆ ਵਾ?
ਰੁਪਈਆ ਨਹੀਂ ਦੇ ਗਿਆ, ਝੂਠ ਬੋਲਦਾ ਏ।
ਹਾਏ ਗੁਰ, ਪੈ ਕਿਹਨੂੰ ਦੇ ਗਿਆ?
ਕਿਉਂ ਦੇ ਗਿਆ ਓਏ?
ਛੱਡ, ਹਾਏ ਨਾ ਵਿਚਾਰੇ ਨੂੰ ਮਾਰੋ ਨਾ ਮਾਰੋ। ਪੈਸੇ ਪਾਪਾ ਦੇ ਕਿਹਨੂੰ?
ਨਾ ਮਾਰੋ ਇਹਨੂੰ।
ਮੇਰੀ ਗੱਲ ਸੁਣ, ਪੈਸੇ ਕਿਹਨੂੰ ਦੇ ਕੇ ਆਇਆ ਵਾ?
ਪਤਾ ਨਹੀਂ ਕਿੱਥੇ ਡਿੱਗ ਗਿਆ।
ਓਏ ਦੇ ਗਏ
ਤੇ ਤੂੰ ਸੱਚ ਕਿਉਂ ਨੀ ਦੱਸਿਆ ਵੀ ਡਿੱਗ ਪਏ ਆ?
ਹੈਂ? ਕਿੱਥੇ ਸੁੱਟ ਆਇਆ? ਛੇ ਹਜ਼ਾਰ ਰੁਪਈਆ ਤੇਰੇ ਤੈਨੂੰ ਘਲਾਤਾ, ਤੂੰ ਦੁਕਾਨ ਤੇ ਵੀ ਬੂਫਰ ਲੈ ਆਇਆ।
ਹਾਏ ਨਾ ਅੱਗੇ ਵਿਚਾਰ।
ਮੋਹ ਮਾਰ ਦੇ।
ਮੈਂ ਉਦੋਂ ਬੋਲਦੀ ਵੇ ਉਹਨਾਂ ਨੰਗਾ ਨੇ ਕੀ ਦੇਣਾ ਮੈਨੂੰ।
ਗੱਲ ਸੁਣ, ਜੇ ਕਿ ਹੋਰ ਦੁਕਾਨ ਤੇ ਦਿੱਤੇ ਆ ਨਾ ਤੇ ਤਾਂ ਵੀ ਦੱਸ ਦੇ।
ਨਹੀਂ ਦਿੱਤੇ, ਡਿੱਗ ਗਏ, ਪਤਾ ਨਹੀਂ ਕਿੱਥੇ,
ਕਿੱਥੇ ਰਾਹ 'ਚ ਖਲੋਤਾ ਹਾਂ ਕਿਤੇ?
ਦਿਲ ਤੇ ਕਰਦਾ ਵੀ ਦੋਵਾਂ ਤੇ ਹੀ ਮਾਰਾ ਖਿੱਚ ਖਿੱਚ ਕੇ। ਚੱਲ ਤੂੰ ਵੀ ਚੱਲ ਫਿਰ ਇੱਧਰ।
ਇਹਦੇ ਫੀਡੀਆਂ ਤੇਲ ਲਾ, ਤੇਲ ਲਾ ਇਹਦੀਆਂ ਫੀਡੀਆਂ ਨੂੰ ਵੀ।
ਦੋਵੇਂ ਰਲੇ ਤੁਸੀਂ ਇੱਕੋ ਜੇ।
ਮੈਂ ਕੀ ਕਿਹਾ ਵਾ, ਮੈਨੂੰ ਕੀ ਕਹਿਣ ਡਏ ਹੋ?
ਬੇਇੱਜ਼ਤੀ ਕਰਾਤੀ ਮੇਰੀ ਉੱਥੇ। ਇਹਨੂੰ ਇਹਨੂੰ ਕਰ ਪੱਠੇ ਜਿਹੜਾ ਪਾਉਣ ਡਿਆ ਕਿ ਪ- ਪਾਏ ਪੱਠੇ ਨੂੰ।
ਕਿੱਧਰ ਚੱਲਿਆ ਹੁਣ? ਚੱਲ ਇਹ ਫੜ ਫੜ ਫੜ।
ਮੈਂ ਵੀ ਆਖਾਂ ਨਖੱਤਾ ਨਾਲ ਕਿਉਂ ਨਹੀਂ ਜਾਣ ਡਿਆ ਬੂਫਰ ਲੈਣ, ਕਹਿੰਦਾ ਸੀ ਕਿੰਨੇ ਦਿਨਾਂ ਦਾ ਮੈਂ ਜਾਣਾ ਵਾ। ਕਿੱਥੇ ਸੁੱਟ ਕੇ ਆਇਆ ਵਾ ਪੈਸੇ ਇੰਨੇ?
ਪਤਾ ਨਹੀਂ ਕਿੱਥੇ ਡਿੱਗ ਗਏ।
ਕਿਤੇ ਖਲੋਤਾ ਹਾਂ ਰਾਹ 'ਚ?
ਨਹੀਂ, ਕਿਤੇ ਨਹੀਂ ਖਲੋਤਾ।
ਤੇ ਫਿਰ ਡੇ ਕਿੱਦਾਂ ਗਏ? ਕੋਈ ਖਾਧਾ ਸੀ?
ਪਤਾ ਨਹੀਂ, ਨਹੀਂ ਖਾਧਾ।
ਇਹ ਉਦਾਂ ਖਾ ਖੂ ਗਿਆ ਹੋਣਾ ਕਿਤੇ।
ਝੂਠ ਨਾ ਮਾਰੀ, ਇੰਨਾ ਛੇ ਹਜ਼ਾਰ ਰੁਪਈਆ ਨੇ ਕਿਤੇ ਖਾ ਲੈਣਾ ਸੀ, ਮਸ਼ੀਨ ਆਏ।
ਹੋਇਆ ਤੈਨੂੰ ਇੰਨਾ ਪਤਾ ਨੀ ਲੱਗਦਾ ਕਿੱਥੋਂ ਦੇਣੇ ਉਹਨਾਂ ਪੈਸੇ, ਜਾਣ ਕੇ ਕਰੀ ਜਾਂਦਾ।
ਮਾਤਾ ਐਵੇਂ ਨਾ ਰੌਲੀ ਪਾਈ ਜਾ, ਤੈਨੂੰ ਬੜਾ ਦਿੱਤਾ ਵਾ, ਦੇ ਕੇ ਤੋਰਿਆ ਨਾ।
ਇਹ ਸਭ ਰਲੇ ਆ।
ਉਹਨਾਂ ਹਾਂ, ਉਹਨਾਂ ਦਿੱਤੇ ਨਹੀਂ ਆ, ਉਹਨਾਂ ਦਿੱਤੇ ਨਹੀਂ ਆ।
ਲੈ ਲੈ
ਹਾਂ,
ਮਾਰ ਕੇ ਮੁੱਕੀ ਨੀ ਤੇਰੇ, ਝੂਠ ਇੰਨਾ ਮਾਰਦਾ ਹੂੰ ਸਾਹਮਣੇ। ਮੰਮੀ ਨੇ ਮੈਨੂੰ ਆਪ ਦੱਸਿਆ ਦਿੱਤੇ ਆ।
ਓਏ ਉਹਦਾ ਨਹੀਂ, ਤੂੰ ਤੇ ਉਹਦਾ ਨਹੀਂ, ਤੇਰੀ ਮੰਮੀ ਉਹਦਾ ਨੇ, ਸਾਰੇ ਰਲੇ ਜੇ ਤੁਸੀਂ।
ਨਹੀਂ ਦਿੱਤੇ, ਨਹੀਂ ਦਿੱਤੇ, ਨਹੀਂ ਦਿੱਤੇ। ਇਹਨੂੰ ਪੜੋ, ਨਹੀਂ ਦਿੱਤੇ ਉਹਨਾਂ ਪੈਸੇ,
ਗੋਰਾ ਮੈਂ ਤੇਰੀ ਹੱਡੀਆਂ ਚੋਂ ਕੱਢਣੇ ਪੈਸੇ।
ਦਿੱਤੇ ਨਹੀਂ ਉਹਨਾਂ ਮੈਨੂੰ, ਐਵੇਂ ਵਜਾਤੀਆਂ।
ਆ ਵੇਖ ਲਓ ਹੁਣ ਇਹ ਸੁੱਟ ਆਇਆ ਸੀ ਰਾਹ 'ਚ ਕਿਤੇ ਤੇ ਨਾ ਇਹਨੇ ਉਹਨਾਂ ਦਾ ਲਾਤਾ ਵੀ
ਉਹ ਕਹਿੰਦੇ ਉਹ ਕਹਿੰਦੇ
ਉਹ ਸੱਚ ਕਹਿੰਦਾ ਵਾ,
ਦਿੱਤੇ ਨੀ।
ਉਹ ਕਹਿੰਦੇ ਇਦਾਂ ਕਹਿ ਦੀ, ਉਹ ਕਹਿੰਦੇ ਇਦਾਂ ਕਹਿ ਦੀ ਜਾ ਕੇ ਵੀ ਡਿੱਗ ਗਏ, ਅਸੀਂ ਦਿੱਤੇ ਆ।
ਤੇਰੇ ਪੇਕੇ ਪੈਸੇ ਦੇਣ ਵਾਲੇ।
ਉਹਨਾਂ ਦੇ ਲਈ ਝੋਨਾ ਵਢਾਉਣਾ ਵਾ।
ਓਏ ਇੰਨਾ ਝੂਠ, ਮੈਂ ਮੰਮੀ ਨਾਲ ਗੱਲ ਕਰਾਵਾਂ ਸਪੀਕਰ ਹੋਲਡ ਕਰਾ ਕੇ
ਉਹਨੇ ਉਹਨੂੰ ਕਹ ਖਾ ਸੌ, ਖਾ ਸੌ, ਉਹਨੂੰ ਕਹਿ।
ਤੇ ਖਾ ਲੋਗੀ ਤੇ ਤੈਨੂੰ ਨਹੀਂ ਛੱਡਣਾ ਫੇਰ ਮੈਂ ਘਰ ਨਹੀਂ ਰੱਖਣਾ ਜੇ ਕਿਤੇ ਪੈਸੇ ਤੇਰੇ ਹੱਡਾਂ 'ਚ ਵੇਖੀ ਕਿੱਦਾਂ ਕੱਢਦੀ ਤੇਰੇ ਚੋਂ।
ਦਿੱਤੇ ਨਹੀਂ ਉਹਨੇ,
ਇਹਦਾ ਕਸੂਰ ਸਾਰਾ, ਕਦੀ ਆਂਦਾ ਮੇਰੇ ਡਿੱਗ ਗਿਆ, ਕਦੀ ਆਂਦਾ ਦਿੱਤੇ ਨਹੀਂ ਆ। ਇਹਨੂੰ ਜੁੱਤੀ ਫੇਰ ਉਹਨੂੰ ਦੱਬ ਕੇ ਤੇ ਵੇਖੀ ਦੱਸਦਾ ਕਿੱਦਾਂ।
ਨਹੀਂ ਦਿੱਤੇ ਉਹਨਾਂ।
ਫੜੋ ਇਹਨੂੰ ਇੱਕ ਵਾਰੀ, ਫੜੋ ਇਹਨੂੰ,
ਐਵੇਂ ਪੜੋ,
ਇਹਨੂੰ
ਸਾਰਾ ਕੁਝ ਦੱਸੂਗਾ ਇਹ।
ਐਵੇਂ ਪੜੋ।
ਹੁਣ ਦੂਜੇ ਬਾਥਰੂਮ ਚ ਵੜ ਜੂਗਾ।
ਨਾਲੇ ਮਾਤਾ ਤੂੰ ਐਵੇਂ ਨਾ ਰੌਲੀ ਪਾਈ ਜਾਇਆ ਕਰ, ਮੈਨੂੰ ਪਤਾ ਉਹਨਾਂ ਨੇ ਦੇ ਕੇ ਤੋਰਿਆ ਪੈਸੇ।
ਓਏ ਚੁੱਪ ਕਰ ਜਾ ਤੂੰ, ਜਾ ਕੰਮ ਕਰ ਜਾ ਕੇ।
ਤੁਹਾਡਾ ਕਹਿਣਾ ਆਉਂਦਾ ਨਹੀਂ, ਉਹ ਤੁਸੀਂ ਪੈਸੇ ਦੇਣ ਵਾਲੇ ਹੀ ਨਹੀਂ। ਤੇਰੀ ਮਾਂ ਕਿੱਧਰੋਂ ਪੈਸੇ ਦੇਣ ਵਾਲੀ?
ਕੁੜੀ ਦੇਤੀ ਮੇਰੀ ਮਾਂ ਨੇ ਐਡੀ ਵੱਡੀ ਤੇ ਪੈਸੇ ਨਹੀਂ ਥੋੜੇ ਜਿਹੇ ਦੇ ਸਕਦੇ ਤੁਹਾਨੂੰ?
ਤੇ ਕੁੜੀ ਤੇ ਫਿਰ ਆਉਣੀ ਆਉਣੀ ਸੀਗੀ, ਕੁੜੀ ਨੇ ਭੱਜੀ ਆਉਣਾ ਸੀ।
ਪੈਸੇ ਨਹੀਂ ਦਿੱਤੇ, ਪੈਸੇ ਨਹੀਂ, ਐਵੇਂ ਬੈਠੀ ਕਿੱਲਦੀ ਰਹਿਨੀ ਹਰ ਵੇਲੇ।
ਮੂੰਹ ਜਮਾ ਕੇ ਗੂ ਮੇਰੇ ਕੋਲ ਥੱਪੜ ਨਾ ਖਾ ਲਈ, ਜਾ ਭੱਜ ਜਾ।
ਤੂੰ ਮੇਰੇ ਕੋ ਸੰਗੀ ਨਾ ਬਣਾ ਲਈ ਆਪਣੀ।
ਆਹੋ, ਤੇਰੀ ਕੀ ਜ਼ਰੂਰਤ ਹੈ ਸੰਗੀ ਮਾਰਨ ਦੀ?
ਬੰਦਿਆਂ ਨੂੰ ਚੱਲ ਜਾ ਅੰਦਰ, ਤੇਰੀ ਨਾ ਝਾਂਬੀ ਲੱਗ ਜੇ ਹੁਣ।
ਆਹੋ।
ਇਹਨੂੰ ਨਾ ਕਿਉਂ ਸਾਰੀ ਉਮਰ ਇਹਦੀ ਚਾਂਬੀ ਲਾਉਂ ਹੈ ਇੱਕ ਵਾਰੀ।
ਲੜਾਈ ਤੇ ਤੇਰੇ ਘਰਦਿਆਂ ਨੇ ਪਾਈ ਸਾਰੀ, ਜਦ ਪੈਸੇ ਬੂਫਰ ਦੇ ਦਿੱਤੇ ਨਹੀਂ ਤਾਂ ਝੂਠ ਬੋਲਣੀ ਉਹਨੂੰ ਕਿਹੜੇ ਆਂਦੀ ਵਿੱਚ।
ਮੇਰੇ ਘਰ ਦੇ ਨਹੀਂ ਪਾਈ, ਤੁਹਾਡੇ ਮੁੰਡੇ ਨੇ ਪਾਈ, ਤੁਹਾਡੇ ਮੁੰਡੇ ਨੇ ਜਿੱਦਾਂ ਦਾ ਹੈਗਾ ਉਹ ਲੱਲੂ ਜਿਹਾ, ਤੁਹਾਡੇ ਤੇ ਜਾਣਾ ਸੀ।
ਹਾਂ ਨਾ ਤੇਰੇ ਤੇ ਜਾਂਦੇ ਬਹੁਤ ਕਿਤੇ ਰਾਜੇ ਰਸਾਲੂ ਤੇਰੇ ਬੜੇ ਵਧੀਆ ਵਾ।
ਹੈਗੇ ਆ ਕਿ
ਹੈਗੇ ਆ।
ਸਾਨੂੰ ਨੀ ਡੈਂਗੜੀ ਜੀ ਨੂੰ ਇਹਨੇ ਕਹਿਣਾ ਹੁੰਦਾ, ਜਦੋਂ ਨੀ ਉਦੋਂ ਮੇਰੇ ਦੁਆਲੇ ਹੋ ਜਾਂਦੇ, ਬੈਠੀ ਰੌਲੀ ਪਾਉਂਦੀ ਰਹਿੰਦੀ ਆ।
ਤੂੰ ਚੁੱਪ ਕਰ ਜਾ, ਤੇਰੀ ਸੇਵਾ ਹੋ ਜਾਣੀ ਓ।
ਤੇ ਚੁੱਪ ਕੀਤੀ ਉਹਨੂੰ ਨੀ ਚੁੱਪ ਕਰਾਉਂਦੇ।
ਇੱਧਰ ਆ, ਇੱਧਰ ਆ, ਤੇਰੀ ਮੈਂ ਲਾ ਹੀ ਦਵਾਂ, ਮੈਂ ਝਾਂਬੜ ਲਾ ਹੀ ਦਵਾਂ ਤੇਰੀ।
ਆਏ ਹਾਏ
ਆ ਕੀ ਹੋਇਆ ਵਾ? ਹਾਏ ਹਾਏ, ਤੇਰੇ ਮੂੰਹ ਤੇ ਮਾਰੀਆਂ ਯਾਰ। ਉਹ ਡਿੱਗ ਗਏ ਪੈਸੇ, ਮੈਂ ਕਰਦਾ ਪਰ ਹੁਣ ਕਢਾਈ ਆ। ਹਾਏ, ਮੂੰਹ ਤੇ ਕਿਉਂ ਮਾਰੀਆਂ ਉਦਾਂ ਨੇ? ਤੈਨੂੰ ਕਿ ਮਾਰਿਆ ਵਾ?
ਚੱਲ ਜਾ ਮੈਂ ਲਾਗੋਂ, ਤੇਰੇ ਨੇ ਖੱਤਿਆ ਨੂੰ ਬਿਮਾਰੀ ਪਵੇ ਨਹੀਂ ਤੈਨੂੰ ਕਿਤੇ।
ਯਾਰ ਇਦਾਂ ਥੋੜੀ ਹੁਣ ਜ਼ਿਆਦਾ ਹੀ ਕੰਡ ਹੈ, ਡਿੱਗ ਗਏ ਡਿੱਗ ਗਏ ਯਾਰ, ਕੁੱਟਣਾ ਕਿਉਂ ਆ?
ਮਰ ਜਾਣਾ ਨਾ ਖੱਤਿਆ, ਤੈਨੂੰ ਤੇ ਮੈਂ ਕਦੀ ਤੇਰੇ ਤੇ ਜ਼ਿੰਦਗੀ 'ਚ ਭਾਰਤ ਬਾਰ ਨਾ ਕਰਾਂ ਤੇਰਿਆ ਚਬਲੇ।
ਨਾਨੀ ਨੂੰ ਬੁਲਾ ਤੂੰ, ਉਹਨੂੰ ਕਹਿ ਸਾਨੂੰ ਲੈ ਜਾ ਇੱਥੋਂ।
ਤੈਨੂੰ ਤੈਨੂੰ ਮੈਂ ਆਪਣੇ ਲਾਗੇ ਓਦਾਂ ਨਾ ਕਿਤੇ ਬਹਿਣ ਦੇਵਾਂ ਚਵਲਾ।
ਕਿਉਂ, ਤੇਰਾ ਪੁੱਤ ਆ।
ਬਦਨਾਮ ਕਰਕੇ ਰੱਖਤਾ ਤੂੰ ਉਹਨਾਂ ਨੂੰ ਵੀ ਗਾਲਾਂ ਫੜਾਈਆਂ, ਕਦੀ ਮੈਨੂੰ ਦਿੱਤੇ ਤੇ ਕਦੀ ਨਹੀਂ ਦਿੱਤੇ। ਅੰਤਰੇ ਜੇ ਡਿੱਗ ਹੀ ਗਏ ਸੀ ਤੇ ਮੇਰੇ ਕੋਲ ਆਉਂਦਾ, ਮੇਰੇ ਕੋਲ ਆਫਰਦਾ ਦੱਸਦਾ, ਮੈਨੂੰ ਫੁੱਟਦਾ ਵੀ ਮੇਰੇ ਕੋਲ ਪੈਸੇ ਡਿੱਗ ਗਏ ਕਿਤੇ।
ਮੈਂ ਡਰਦੇ ਨੇ ਦੱਸਿਆ, ਮੈਂ ਕਿਹਾ ਤੂੰ ਕੁੱਟਣਾ ਵਾ।
ਤੂੰ ਤਾਂ ਤੱਤੇ ਤਵੇ ਤੇ ਬਹਿ ਜਾ, ਤੈਨੂੰ ਮੈਂ ਤਾਂ ਨਾ ਤਬਾਰ ਕਰਾਂ।
ਚੱਲ ਕੋਈ ਨਹੀਂ, ਗੁੱਸਾ ਨਾ ਕਰ। ਨਾਨੀ ਨੂੰ ਬੁਲਾ ਤੂੰ, ਉਹਨੂੰ ਫੋਟੋਆਂ ਪਾ ਆਪਣੀਆਂ, ਉਹਨੂੰ ਕਹਿ ਇਦਾਂ ਕੁੱਟਦੇ ਆ। ਚੁੱਪ ਕਰ।
ਚੱਲ ਜਾ ਮੈਂ ਲਾਗੋਂ, ਮੈਨੂੰ ਹਮਦਰਦੀ ਨਾ ਵਿਖਾ। ਜਿੰਨੀ ਬੇਇੱਜ਼ਤੀ ਕਰਾਈ ਨਾ ਸਾਰੀ ਤੂੰ ਕਰਾਈ ਹੈ, ਬੁੱਢੜੀ ਨੇ ਮੈਨੂੰ ਓਦਾਂ ਨੀ ਜੀਣ ਦੇਣਾ।
ਤੇ ਤੂੰ ਇੱਥੇ ਆਪਾਂ ਕਿਉਂ ਰਹਿਣ ਡਿਆ? ਚੱਲ ਚਲੀਏ ਨਾਨੀ ਕੋਲ, ਉਹਨੂੰ ਫੋਟੋਆਂ ਪਾ ਦੇ, ਉਹਨੂੰ ਕਹਿ ਆਹ ਵੇਖ ਕੀ ਹਾਲ ਕਰਦੇ ਸਾਡਾ।
ਤੂੰ ਨਾਨੀ ਦੀ ਜੂਹ ਟੱਪ ਕੇ ਦੱਸੀ ਜਿੰਨੀਆਂ ਉਹਨੂੰ ਗੱਲਾਂ ਕਰਾਤੀਆਂ। ਨਾਲੇ ਉਹ ਕੋਲ ਪੈਸੇ ਲੈ ਆਇਆ ਨਾ ਕੱਤਿਆ, ਨਾਲੇ ਉਹਨੂੰ ਬਦਨਾਮ ਕਰਤਾ ਇੱਥੇ ਵੀ ਦਿੱਤੇ ਨਹੀਂ ਆ। ਕੀ ਖਾਣਾ ਨਾ ਹੋਵੇ ਤੇ ਕਿਤੇ।
ਨਾਨੀ ਯਾਰ ਕਿੱਥੇ ਡਿੱਗ ਗਏ?
ਲਾਉਣੀ ਉਹਨੂੰ ਫੋਨ ਵੀ ਲੈ ਜਾ ਮੈਨੂੰ।
ਫੋਟੋਆਂ ਨੇ ਪਾ, ਫੇਰ ਹੀ ਖੜੂਗੀ। ਫੋਨ ਕਿੱਥੇ ਤੇਰਾ? ਲੈ ਫੋਨ ਲਿਆਉਣਾ।
ਹੁਣ ਤੇ ਇਹਨਾਂ ਖੱਤੇ ਦਾ ਸੁੱਖ ਤੋਂ ਕੋਈ ਵੇਖਿਆ ਨਹੀਂ, ਜਦੋਂ ਨਹੀਂ ਉਦੋਂ ਛੱਲੀਆਂ ਵਾਂਗੂ ਕੁੱਟਣ ਡੈ ਪੈਂਦਾ ਵਾ। ਜਦੋਂ ਆਪਣਾ ਘਰ ਨਹੀਂ ਚੰਗਾ ਤੇ ਉਹਨੂੰ ਵੀ ਕੀ ਕਵਾਂ। ਕਿੱਦਾਂ ਕੁਰਸੀ ਤੇ ਬੈਠੀ ਵੈ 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 ਕਰਦੀ ਥੱਲੇ ਥੱਲੇ। ਮੈਂ ਕਿ ਮੰਮੀ ਨੂੰ ਸੱਦਨੀ ਆ, ਦੱਸ ਕੇ ਜਾਊ ਇਹਨਾਂ ਨੂੰ ਚੰਗੀ ਤਰ੍ਹਾਂ। ਮਾਰ ਨਹੀਂ ਦੇਣੇ ਐਵੇਂ ਨਾ ਕਿਸੇ ਨੂੰ ਪਾ ਦੀ।
ਨਾਨੀ ਨੂੰ ਪਾਉਣੀਆਂ।
ਨਕੱਤਿਆ ਚੰਗੇ ਪੋਚ ਮੇਰੇ ਬਣਾਉਣ ਡਿਆ।
ਨੀ ਦਵਿੰਦਰੇ ਨੂਰਿਆ।
ਆਈ ਮੰਮੀ।
ਆ ਫੋਨ ਵੇਖ, ਮੈਸੇਜ ਜਿਹਾ ਆਉਣ ਡਿਆ ਈ ਓ, ਫੋਟੋ ਪਾਤੀ ਜਾਪਦੀ ਮੂਫਰਾਂ ਦੀ।
ਹਾਂ ਪਾਤੀ ਹੋਣੀ, ਪਰੇ ਉਹ ਵੇਖਾਂ ਕਿੰਨੇ ਕਲੇ ਲਿਆਏ ਆ। ਲੈ ਲੋਕ ਤੇ ਖੋਹ ਲੈਂਦੇ, ਮੈਂ ਤਾਂ ਕਾਹਲੀ ਬੜੀ ਪੈਣੀ ਏ।
ਚੱਲ ਲੱਲੂ ਦੀ ਆਸਾਂ ਮੁਰਾਦਾਂ ਪੂਰੀ ਹੋ ਗਈ।
ਚੱਲ ਲੈ ਸ਼ੁਕਰ ਹੈਂ। ਆਹ ਦੀਵਾਲੀ ਦਾ ਗਿਫਟ ਹੀ ਸਹੀ।
ਹਾਂ ਗਿਫਟ।
ਖਲੋ ਜਾ। ਹਾਂ ਆਇ ਗੋਰਾ ਲਵ ਗੋਰਾ ਲਿਖਿਆ ਈ। ਹਾਏ ਹਾਏ ਮੈਂ ਮਰ ਜਾ, ਆ ਕੀ ਆ?
ਹੈਂ?
ਹਾਏ ਇਹ ਤੇ ਕੁੱਟੀ ਆ, ਆ ਵੀ ਨੀਲ ਪਏ।
ਹਾਏ
ਹਾਏ ਵੇ ਵੇ ਕੁੜੀ ਤੇਰੀ ਵੇਖ।
ਕੁੜੀ, ਇਹ ਕੀ ਹੋ ਗਿਆ ਵਾ?
ਹਾਏ ਮੈਨੂੰ ਕੀ ਪਤਾ,
ਹਾਏ ਨੀ ਕਿਤੇ ਮੂੰਹ ਪਰ ਲਾਣ ਗਏ ਕਿ ਨਹੀਂ ਡਿੱਗ ਗਏ?
ਹਾਏ ਮੈਨੂੰ ਕੀ ਪਤਾ ਵਾ।
ਹਾਏ ਹਾਏ
ਹਾਏ ਰੋਣੀ ਕਿਉਂ, ਵਰੇ ਵਰੇ ਵਾਲਾ ਦਿਨ ਆਉਂਦਾ, ਮੈਂ ਫੋਨ ਕਰਦੀ ਉਹਨੂੰ।
ਹਾਏ ਹਾਏ, ਇਹਦਾ ਤਾਂ ਮੂੰਹ ਮੜੰਗਾ ਹੀ ਹੋਰ ਤਰ੍ਹਾਂ ਦਾ ਹੋ ਗਿਆ ਪ੍ਰੀਤ ਦਾ, ਉਹ ਪ੍ਰੀਤ ਨਹੀਂ ਉਹ।
ਹਾਏ ਹਾਏ ਪ੍ਰੀਤ ਹੀ ਆ ਮੰਮੀ, ਨੀਲ ਪਏ ਇਹਦੇ ਤੇ।
ਹਾਏ ਹਾਏ ਮੈਂ ਮਰਾਂ।
ਨਹੀਂ ਕੁੱਟਿਆ ਤੇ ਨਹੀਂ ਕਿਤੇ ਭਾਜੀ ਨੇ?
ਹਾਏ ਨੀ ਪਤਾ ਨਹੀਂ। ਹਾਏ ਲਾ ਫੋਨ।
ਟੈਨਸ਼ਨ ਨਾ ਲੈ ਲਈ, ਬੀਪੀ ਨਾ ਘਟ ਜੇ। ਹੈਂ।
ਹਾਏ ਫੋਨ ਲਾ। ਹਾਏ ਨੀ ਮੇਰੇ ਕੋਲ ਨੀ ਵੇਖੀ ਜਾਂਦੀ, ਹਾਂ ਬੰਦ ਕਰ ਦੇ, ਫੋਨ ਲਾ ਕੇ ਫੜਾ ਮੈਨੂੰ ਦਵਾ ਦਵ।